ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਜਲਾਲੇਆਣਾ, ਹਨਾ ਵੀਰੇ?
ਹਾਂਜੀ, ਜਲਾਲ
ਪਿੰਡ ਜਲਾਲੇਆਣਾ ਤੇ ਜ਼ਿਲ੍ਹਾ ਲੱਗਦਾ ਵਾ ਇਹਨੂੰ ਫਰੀਦਕੋਟ ਤੇ ਕੋਟਕਪੂਰਾ ਸ਼ਹਿਰ ਇਸ ਪਿੰਡ ਦਾ ਗਵੰਡੀ ਪਿੰਡ ਆ, ਸ਼ਹਿਰ ਆ ਸੌਰੀ।
ਫਰੀਦਕੋਟ ਜੀ।
ਔਰ ਬਸ ਸੱਤ ਕੁ ਕਿਲੋਮੀਟਰ ਦੀ ਦੂਰੀ ਹੋਊਗੀ ਨਾ, ਦੋਵੇਂ ਸ਼ਹਿਰ ਸੱਤ ਸੱਤ ਕਿਲੋਮੀਟਰ ਦੀ ਦੂਰੀ।
ਦੋਨੇ ਸ਼ਹਿਰ ਸੱਤ ਸੱਤ ਕਿਲੋਮੀਟਰ ਦੀ ਹੈ।
ਠੀਕ ਆ ਬਾਈ, ਜਾਨਵਰ ਦਿਖਾਉਣੇ ਆ ਤੁਹਾਨੂੰ ਇਸ ਦਾ ਤਿੰਨ, ਪਰ ਜਿਹੜਾ ਤੁਹਾਨੂੰ ਪਸੰਦ ਆ ਜਾਊਗਾ ਖਰੀਦਦਾਰੀ ਤੁਸੀਂ ਕਰਨੀ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਦੱਸ ਦੇਵਾਂ, ਜਿਹੜੇ ਭਰਾ ਫਾਰਮਰ ਦਾ ਕੰਮ ਕਰਦੇ ਆ, ਦੁੱਧ ਦਾ ਕੰਮ ਕਰਦੇ ਆ, ਉਹਨਾਂ ਲਈ ਨਾ ਇੱਕ ਸੁਨਹਿਰੀ ਮੌਕਾ ਆ ਗਿਆ। ਗਾਂ ਦੇਣੀ ਆ ਲੈ ਕੇ, ਥਣੋਂ ਤੈਲਾ, ਚੰਗਾ ਦੁੱਧ ਪਾ ਦਿੰਦੀ ਆ। ਜੇ ਮੰਨ ਲਓ ਤੁਸੀਂ ਜਿੰਨੇ ਦੀ ਚੁੱਲ ਗਾਂ ਵਾ ਉਦੋਂ ਅੱਧੇ ਰੇਟ ਤੇ ਤੁਹਾਨੂੰ ਦਵਾ ਦੂੰਗਾ ਮੈਂ। ਵੀ ਮੰਨ ਲਓ ਗਾਂ ਬੜੀ ਟੌਪ ਆ, ਡਬਲ ਬੜੀ ਆ, ਜਾਤ ਬਹੁਤ ਆ, ਬਰੀਡ ਬੜੀ ਆ ਗਾਂ ਤੇ, ਕੱਲ੍ਹ ਹੀ ਸੂਈ ਆ। ਕਰਦੇ ਗੱਲਬਾਤ। ਭਰਾ ਜੀ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ।
ਸਿਹਤਾਂ ਦੇ ਪਰਿਵਾਰ ਆ?
ਹਾਂ, ਠੀਕ ਠਾਕ ਜੀ, ਤੁਸੀਂ ਸੁਣਾਓ?
ਹਾਂ ਬਾਈ ਮੈਨੂੰ ਲੈ ਕੇ ਆਇਆ ਮਿੱਤਰੋ ਕੋਟਕਪੂਰੇ ਜਾ ਕੇ ਵਿਚਾਰਾ, ਸੌਰੀ ਫਰੀਦਕੋਟੋਂ। ਮੇਰੀ ਗੱਡੀ ਹੋ ਗਈ ਸੀ ਖਰਾਬ ਤੇ ਬਾਈ ਨੇ ਫਿਰ ਆਪਦੀ ਬੈਟਰੀ ਬੂਟਰੀ ਲਿਜਾ ਕੇ ਕੋਸ਼ਿਸ਼ ਕੀਤੀ, ਪਰ ਫਿਰ ਨਹੀਂ ਉਹਨੇ, ਜਦੋਂ ਰੱਬ ਵੱਲੋਂ ਮਿਸਤਰੀ ਆ ਗਿਆ ਤੇ ਉਹਨੇ ਕਰਤੀ ਸਟਾਰਟ ਗੱਡੀ ਮਿੱਤਰੋ। ਤੇ ਹੁਣ ਆਪਾਂ ਬਾਈ ਦੀ ਵੀਡੀਓ ਬਣਾਉਣ ਲੱਗੇ ਆ। ਅੱਛਾ ਵੀਰੇ, ਜਾਨਵਰ ਤਿੰਨੇ ਹੀ ਵਿਕਾਊ ਫਿਰ ਲਿਆਂਦੇ ਆ ਵੀਰੇ ਕਿਵੇਂ ਤੋਕੜ ਆਪਣਾ ਘਰੇ ਤਿਆਰ ਕੀਤੇ ਆ, ਮਿਹਨਤ ਕੀਤੀ ਆ ਨਾ।
ਹਾਂਜੀ, ਤਿੰਨੇ ਹੀ। ਨਹੀਂ, ਘਰੇ ਤਿਆਰ ਕਰੇ।
ਅੱਛਾ ਵੱਡੇ ਵੀਰੇ ਕਿਹੜੀ ਤੋਂ ਸ਼ੁਰੂ ਕਰਨਾ, ਤੂੰ ਵੀ ਦੱਸ ਅੱਜ।
ਉਸ ਤੋਂ ਵੱਡੀ ਤੋਂ ਕਰ ਲਓ ਪਹਿਲਾਂ।
ਵੱਡੀ ਤੋਂ ਹੀ ਕਰ ਦਈਏ, ਠੀਕ। ਇਹ ਵੀਰੇ ਕਿੰਨਵਾਂ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਵੀਰ।
ਤੀਜਾ ਸੂਆ ਸੂਈ ਆ। ਕਿੰਨੇ ਦਿਨ ਹੋ ਗਏ ਵੀਰੇ ਇਹਨੂੰ ਸੂਈ ਨੂੰ ਅੱਜ?
ਇਹ ਕੱਲ੍ਹ ਸੁਬਾਹ ਸੂਈ ਹੈ ਛੇ ਵਜੇ ਜੀ।
ਕੱਲ ਸਵੇਰ ਛੇ ਵਜੇ ਸੂਈ ਆ।
ਹਾਂਜੀ।
ਅੱਛਾ ਵੱਡੇ ਬਾਈ ਕਿੰਨਾ ਦੁੱਧ ਦੇ ਦਿੰਦੀ ਰਹੀ ਹੈ ਇਹ?
ਇਹ ਪੱਚੀ ਛੱਬੀ ਕਿਲੋ ਆਮ ਨਾਰਮਲ ਤੇ ਚੱਲਦੀ ਹੈ ਜੀ।
ਪੱਚੀ ਛੱਬੀ ਕਿਲੋ ਨਾਰਮਲ ਦੁੱਧ ਤੇ ਚੱਲਦੀ ਚੱਲਦੀ ਆ।
ਹਾਂਜੀ।
ਵੱਛਾ ਦੇਗੀ ਵੀਰੇ ਕਿ ਵੱਛੀ?
ਹਾਂ, ਵੱਛਾ ਜੀ, ਵੱਛਾ।
ਠੀਕ ਹੈ। ਕਿਹੜਾ ਟੀਕਾ ਭਰਾਇਆ ਸੀ ਤੁਸੀਂ?
ਇਹ ਸਨੋਮੈਨ ਦਾ ਭਰਾਇਆ ਸੀ।
ਸੁਣੋ ਦੇਗੀ ਵੱਛਾ ਹੈ ਆਪ ਇਹ ਜੁਪੀਟਰ ਦੀ।
ਹਾਂਜੀ, ਆਪ ਇਹ ਜੁਪੀਟਰ ਦੀ ਹੈ ਜੀ। ਹਾਂਜੀ।
ਠੀਕ ਹੈ ਵੀਰੇ। ਅੱਛਾ ਵੱਡੇ ਬਾਈ ਥਣ ਕਦੋਂ ਤਿਲ ਹੋਇਆ ਸੀਗਾ?
ਇਹ ਆਪਾਂ ਤੈਲੀ ਲਈ ਸੀ ਪਹਿਲੇ ਸੂਏ ਵੀਰ, ਤੋਕੜ ਗੱਭਣ।
ਅੱਛਾ ਪਹਿਲੇ ਸੂਏ ਤੋਕੜ ਗੱਭਣ ਤਿਲ ਹੀ ਲਈ ਸੀਗੀ।
ਹਾਂਜੀ।
ਤੇ ਵੀਰੇ ਤੁਸੀਂ ਦੂਜੇ ਸੂਏ ਘਰੇ ਚੋਲੀ ਫਿਰ ਇਹ, ਤੇ ਹੁਣ ਤੀਜਾ ਸੂਆ ਸੂਈ ਆ ਤੁਹਾਡੇ ਕੋਲ।
ਹਾਂ, ਘਰੇ ਚੋਈ ਹੈ। ਹੁਣ ਤੀਜਾ ਸੂਆ ਸੂਈ ਹੈ ਜੀ।
ਠੀਕ ਹੈ ਵੀਰੇ। ਅੱਛਾ ਵੀਰੇ ਵੇਚਣ ਦਾ ਇਰਾਦਾ ਬਣ ਗਿਆ ਹਨਾ, ਗਾਂ ਚੰਗੀ ਆ, ਉਵੇਂ ਤਾਂ ਜੇ ਆਪਾਂ ਚੁੱਲ ਹੁੰਦੀ ਤਾਂ ਚੰਗੀ ਕੀਮਤ ਦੀ ਗਾਂ ਸੀ, ਹੁਣ ਕਿੰਨੇ ਦੀ ਦੇ ਦੇਗਾ ਭਰਾ?
ਹਾਂਜੀ। ਹੁਣ ਪਚਵੰਜਾ ਹਜ਼ਾਰ ਰੁਪਏ ਮੁੱਲ ਕਰਦੇ ਆ।
ਮੈਂ ਐ ਨਾ ਕਰ, ਹਾਂ ਜੀ ਨਾ ਤੇਲਾ ਮਾੜਾ ਜਿਹਾ ਨੇੜੇ ਜੇ ਤੂੰ ਨਹੀਂ, ਮੈਂ ਤੈਨੂੰ ਇਹ ਨਹੀਂ ਕਹਿੰਦਾ ਤੂੰ ਵੱਧ ਮੰਗਿਆ, ਉਵੇਂ ਸਵਾ ਲੱਖ ਦੀ ਗਾਂ, ਹਾਂ ਸਵਾ ਲੱਖ ਦੀ ਗਾਂ ਸੀ, ਨੇੜੇ ਜੇ ਗੱਲ ਕਰ, ਥੋੜਾ ਜਿਹਾ ਘਟਾ ਦੇ, ਬਾਹਲਾ ਨਹੀਂ ਆਉਂਦਾ ਤੈਨੂੰ।
ਨਹੀਂ, ਪੈਸੇ ਆਪਾਂ ਪੂਰੇ ਪੂਰੇ ਮੰਗੇ, ਵੱਧ ਤਾਂ ਮੰਗਦੇ ਨਹੀਂ ਬਾਈ। ਤੁਸੀਂ ਆਪ ਹੀ ਦੱਸ ਦਿਓ ਫਿਰ ਜਾਇਜ਼ ਜਾਇਜ਼।
ਹੈਂ ਮੈਂ ਕਿੰਨੇ ਪੰਤਾਲੀ ਦੀ ਦੇ ਦਈਏ?
ਨਹੀਂ ਭਾਈ, ਇਹ ਧੱਕਾ ਇਹਨਾਂ ਦਾ।
ਹੈਂ ਵੇਖ ਲੈ ਯਾਰ ਕਿੰਨੇ ਦੀ ਫਿਰ, ਹਾਂ ਨਾ ਦੱਸ ਦੇ ਵੀਰਾਂ ਹੈਂ।
ਨਹੀਂ ਜੀ। ਬਵੰਜਾ ਹਜ਼ਾਰ ਦੀ ਦੇ ਦਾਂਗੇ ਬਾਈ, ਬਵੰਜਾ ਹਜ਼ਾਰ ਦੀ।
ਚੱਲ ਠੀਕ ਹੈ, ਪੰਜਾਹ ਇਕਵੰਜਾ ਦੀ ਬਾਈ ਝਾਕ ਕਰਦਾ ਮਹੀਨਾ ਭਰ ਜੂਗੀ ਗੱਲ। ਅੱਛਾ ਵੀਰੇ ਲਈ ਬਾਹਰ ਕੱਢ ਕੇ ਮਾੜੀ ਧੋਰੀ ਭਰਾ। ਲੈ ਵੀ ਮਿੱਤਰੋ ਜੁਪੀਟਰ ਦੀ ਆਪ ਆ ਕਰਮਾਂ ਵਾਲੀ, ਤੇ ਸਨੋਮੈਨ ਦਾ ਸੀਮਨ ਲਵਾਇਆ ਸੀ ਬਾਈ ਨੇ, ਉਹ ਵੱਛਾ ਦੇ ਗਈ ਆ। ਥਣੋਂ ਤੈਲਾ, ਮੂਰਲੇ ਹੋ ਕਿ ਮਗਰਲੇ ਵੀਰੇ?
ਮਗਰ ਲਿਆਈ ਪਿੱਛੇ।
ਮਗਰਲੇ ਤੈਲਾ, ਠੀਕ ਆ ਬਾਈ। ਲੈ ਵੀ ਮਿੱਤਰੋ ਪਹਿਲੇ ਸੂਏ ਤੋਂ ਹੀ ਤੈਲਾ ਹਨਾ।
ਇੱਕ ਗੱਲ ਹੋਰ ਆ ਵੱਡੇ ਬਾਈ, ਦੁੱਧ ਬਹੁਤ ਦਊਗੀ ਗਾਂ। ਲਿਆ ਵੀਰੇ, ਮੋੜ ਲਿਆ ਵੱਡੇ ਬਾਈ। ਲੈ ਜੀ ਮਿੱਤਰੋ, ਇੱਕ ਮਿੰਟ ਖੜੀ ਰਹਿੰਦੀ ਵੀਰੇ ਇੱਥੇ। ਦੇਖੋ ਹੁਣ ਕੱਦ ਪ੍ਰੋਪਰ ਇਹਦਾ। ਅੱਛਾ, ਮੰਨ ਲਾ ਜਿਹੜਾ ਥਣ ਤਿਲ ਹੋਇਆ ਇਹਦੇ ਨਾਲ ਦੇ ਤਿੰਨ ਥਣ ਵਧੀਆ ਓਕੇ ਆ ਜਮਾਂ।
ਹਾਂ, ਜਮਾ ਓਕੇ ਜੀ।
ਠੀਕ ਆ ਬਾਈ, ਇਹਨੂੰ ਮੂੰਹ ਕਰੀ ਵੀਰੇ, ਮੜਾ ਆ ਜਾਂਦਾ ਕਰਮਾਂ ਵਾਲੀ ਦਾ। ਹਾਂ ਠੀਕ ਆ ਬਾਈ। ਤੇ ਵੱਡੇ ਬਾਈ ਇਹਦਾ ਰੇਟ ਵੱਛਾ ਇਹਦਾ, ਇਹਨੂੰ ਲਈ ਇੱਕ ਵਾਰੀ ਹੋਰ ਮਾੜੀ ਜੀ ਮੈਂ ਮੂੰਹ ਵਿਖਾਦਾ, ਇਹਦਾ ਮੂੰਹ ਬੜਾ ਸੋਹਣਾ ਯਾਰ। ਨਹੀਂ ਠੀਕ ਆ ਬਾਈ, ਓਕੇ ਆ। ਦੁੱਧ ਤੀਹ ਕਿਲੋ ਦੇ ਜੂਗੀ ਭਾਈ ਹਨਾ, ਜੇ ਕੋਈ ਚੰਗ ਹਾਂ ਤੀਹ ਕਿਲੋ ਦੁੱਧ ਦੇ ਜੂ ਜੇ ਕੋਈ ਸੇਵਾ ਕਰ ਲੈ ਟੋਰਾ।
ਇਹ ਪੱਚੀ ਛੱਬੀ ਕਿਲੋ ਤਾਂ ਖੁੱਲਾ ਦਿੰਦੀ ਹੈ ਜੀ। ਉਹ ਤਾਂ ਅਗਲੇ ਦੀ ਹਿੰਮਤ ਹੈ ਜੀ।
ਹੂੰ ਬਣਦੇ ਵੀਰੇ, ਤੇ ਧੰਨਵਾਦ ਤੇਰਾ ਭਰਾ, ਬਹੁਤ ਚੰਗਾ ਬਾਈ। ਤੋਕੜ ਗੱਭਣ ਗਾਂ ਬਾਈ। ਇੱਕ ਗੱਲ ਦੱਸਦਾ ਸੱਜਣੋ, ਲੈਣੀ ਨਾ ਲੈਣੀ ਉਹ ਤੁਹਾਡੀ ਹੈਗੀ ਆ ਮਰਜ਼ੀ, ਪਰ ਮੇਰੇ ਹਿਸਾਬ ਦੇ ਨਾਲ ਤਾਂ ਯਾਰ ਇਹ ਭਾਅ ਦੇ ਵਿੱਚ ਕੋਈ ਮਾੜੀ ਨਹੀਂ ਗਾਂ। ਬਾਕੀ ਤੁਸੀਂ ਭਰਾਵੋ ਵੱਧ ਸਿਆਣੇ ਜਿਨ੍ਹਾਂ ਨੇ ਪੱਠੇ ਪਾਉਣੇ, ਮੈਂ ਤਾਂ ਕੀ ਆ, ਮੈਂ ਤਾਂ ਬੋਲਣਾ, ਤੁਸੀਂ ਵੇਖੋ, ਮੈਨੂੰ ਪਰ ਚੰਗੀ ਲੱਗੀ। ਵੇਖੋ ਗਾਂ ਦਾ ਕੱਦ ਕਾਠ ਵੀਰੇ, ਕੋਲੇ ਖੜੀ, ਕਿੰਨਾ ਕੱਦ ਆ ਤੇਰਾ ਭਰਾ?
ਮੇਰਾ ਛੇ ਫੁੱਟ ਕੱਦ ਹੈ ਜੀ।
ਹਾਂ, ਤੇ ਤੈਨੂੰ ਵੀਰੇ ਮੂੰਹ 'ਚ ਪਾਉਂਦੀ ਆ ਹਨਾ। ਨਹੀਂ ਠੀਕ ਆ, ਬੱਚਾ ਇਹਦਾ ਵਿਖਾਉਣ ਨੂੰ ਰਹਿਣੀ ਤੇ ਛੱਡ ਖੜਾ।
ਆਹ ਉਹਦੇ ਨਾਲ ਹੀ ਹੈ ਜੀ।
ਠੀਕ ਆ। ਨਹੀਂ ਮਿੱਤਰ, ਤੁਹਾਨੂੰ ਬੱਚਾ ਵੀ ਵਿਖਾਦਾ ਫਿਰ ਆ ਬੈਠਾ। ਠੀਕ ਆ, ਓਕੇ। ਬੱਚਾ ਸੋਹਣਾ ਬੜਾ ਹੈ ਨਾ ਬਾਈ, ਕਰੀ ਮਾੜਾ ਜਿਹਾ ਇਹਨੂੰ ਪੂਰਾ ਵਿਖਾਈਏ ਯਾਰ।
ਉਹ ਵਿਖਾ ਦਿੰਦੇ।
ਇਹ ਵੀ ਫਿਰ ਨਾਲ ਹੀ ਦੇ ਦੇਗਾ।
ਇਹ ਤਾਂ ਨਾਲ ਹੀ ਦੇ ਦਾਂਗੇ, ਨਾਲ ਹੀ ਦੇਵਾਂਗੇ।
ਠੀਕ ਇਹ ਪਹਿਲਵਾਨ ਨਾਲ ਹੀ ਵੇਖ ਕਿੱਡਾ ਘੈਂਟ ਯਾਰ। ਜੇ ਵੱਛੀ ਆ ਜਾਂਦੀ ਸੱਜਣਾ ਤੂੰ ਗਾਂ ਨਹੀਂ ਸੀ ਵੇਚਦਾ।
ਫੇਰ ਆਪਾਂ ਵੇਚਣੀ ਨਹੀਂ ਸੀ ਬਾਈ।
ਅੱਛਾ, ਦੂਜੀ ਕਿਹੜੀ ਆ ਵੀਰੇ, ਇਹਦਾ ਕੀ ਡਿਟੇਲ ਆ?
ਇਹ ਤਾਂ ਆ ਬਈ, ਇਹ ਤਾਂ ਇਹ ਕੱਚੀ ਹੈ ਬਾਈ, ਘੱਟੋ ਘੱਟ ਪੰਦਰਾਂ ਦਿਨ ਲੈ ਜੂ ਜੀ।
ਇਹ ਵੀ ਅਜੇ ਪੰਦਰਾਂ ਦਿਨ ਲੈ ਜਾਊਗੀ।
ਹਾਂਜੀ।
ਠੀਕ ਹੈ ਵੀਰੇ, ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂੰਦੀ ਆ। ਇਹਦਾ ਫਿਰ ਰੇਟ ਵੀਰੇ?
ਇਹਦਾ ਤਾਂ ਸੱਤਰ ਹਜ਼ਾਰ ਰੁਪਏ ਮੰਗਦੇ ਜੀ।
ਸੱਤਰ ਹਜ਼ਾਰ ਰੁਪਇਆ।
ਹਾਂਜੀ।
ਮਾਨਤਾਨ ਕਿੰਨਾ ਕੁ ਕਰ ਦੇਗਾ?
ਇਹ ਥੋੜਾ ਬਹੁਤਾ ਕਰਾਂਗੇ, ਗਾਂ ਬਣਦੀ ਬਹੁਤ ਜ਼ਿਆਦਾ ਹੀ ਹੈ।
ਦੁੱਧ ਕਿੰਨਾ ਕੁ ਦੇ ਦਿੰਦੀ ਹੈ ਵੀਰੇ?
ਇਹ ਸੋਲਾਂ ਸਤਾਰਾਂ ਕਿਲੋ ਨਾ ਨੋਰਮਲ ਤੇ ਚੱਲਦੀ ਹੈ।
ਸਤਾਰਾਂ ਸੋਲਾਂ ਤੇ ਹੈ।
ਹਾਂਜੀ।
ਕੱਢੀ ਤੋਰੀ ਮਾੜਾ ਜਿਹਾ, ਤੋਰਦੇ ਇਹਨੂੰ ਵੀ ਵੀਰੇ। ਲੈ ਵੀ ਮਿੱਤਰੋ, ਸੋਲਾਂ ਸਤਾਰਾਂ ਕਿਲੋ ਤੇ ਨਾਰਮਲ ਗਾਂ ਚੱਲਦੀ, ਵੇਖੋ ਕਿਰਾਂ ਦੀ ਤੁਸੀਂ ਕਰਮਾਂ ਵਾਲੀ, ਲੇਵੇ ਭਾਂਡੇ ਵੱਲੋਂ ਖਰੀ ਆ, ਬਣਦੀ ਵਾਕਈ ਬਹੁਤ ਹੋਊਗੀ ਹਨਾ ਬਾਈ।
ਇਹ ਤਾਂ ਕੱਚ ਇਹ ਤਾਂ ਕੱਚੀ ਵਾਲੀ ਹੈ ਜੀ।
ਹੂੰ ਮੀ ਵੀਹ ਦਿਨ ਲੈ ਜੂ ਅਜੇ।
ਆਰਾਮ ਨਾਲ ਜੀ।
ਹੂੰ ਲਿਆ ਵੀਰੇ, ਮੋੜ ਦੇ ਬਾਈ। ਓਕੇ। ਹੂੰ ਨਹੀਂ ਠੀਕ ਆ ਬਾਈ, ਬਣਦੇ ਵੀਰੇ ਬਸ ਕੋਈ ਗੱਲ ਨਹੀਂ। ਹਾਂ ਸਿਰਾ ਹੀ ਆ ਚੀਜ਼। ਇਹ ਹੋ ਗਈ ਦੋ ਨੰਬਰ ਤੇ ਵੀਰੇ। ਮਾਨ ਤਾਨ ਕਰ ਦੇਂਗੇ ਵੈਸੇ ਖੁੱਲਾ ਜਿਹਾ ਦੇ ਦੇਂਗੇ ਸੱਠ ਬਾਹਠ ਦੀ ਕਿ ਨਹੀਂ ਦਿੰਦਾ?
ਹਾਂਜੀ, ਕਰ ਦਾਂਗੇ। ਨਹੀਂ ਬਈ, ਇਹਨੇ ਤਾਂ ਨਹੀਂ।
ਕਿੰਨੇ ਦੀ ਦੇ ਦੇਂਗੇ ਫਿਰ? ਹਾਂ ਨਾ ਜੀ ਮੇਰਾ ਭਰਾ ਜਿਹਾ ਹੈ, ਕਿੰਨੇ ਕੁ ਕਰ ਦੇਗਾ?
ਮਾਨ ਤਾਂ ਨਹੀਂ ਕਰਾਂਗੇ ਜੀ, ਮਾਨ ਤਾਂ ਨਹੀਂ ਕਰਾਂਗੇ ਬਸ।
ਹਾਂ ਨਾ ਦੱਸ, ਨਿਬੇੜ ਦੇ ਕਰ ਹੈ ਬਸ।
ਇੱਕੋ ਰੇਟ ਪੈਂਹਠ ਹਜ਼ਾਰ ਰੁਪਏ ਦੇਵਾਂਗੇ, ਪੈਂਹਠ ਦੀ ਦੇਵਾਂਗੇ, ਤੂੰ ਘੱਟ ਨਹੀਂ ਦਿੰਦੇ।
ਠੀਕ ਠੀਕ ਹੈ ਵੀਰੇ, ਧੰਨਵਾਦ ਆ ਬਾਈ। ਕੋਈ ਮਾੜੀ ਨਹੀਂ ਵੱਛੀ, ਅੱਸੀ ਨੂੰ ਵੀ ਹੱਥ ਮਾਰ ਸਕਦੀ ਤਿਆਰ ਹੋ ਕੇ।
ਹਾਂ, ਤਿਆਰ ਬਹੁਤ ਸੋਹਣੀ ਹੁੰਦੀ ਹੈ ਜੀ।
ਠੀਕ ਆ। ਆਹ ਇੱਕ ਗਾਂ ਹੋਰ ਆ ਵੀਰੇ, ਇਹ ਇਹਦੇ ਕਿੰਨੇ ਦਿਨ ਬਾਕੀ ਆ?
ਹਾਂਜੀ। ਇਹ ਤਾਂ ਇਹ ਵੀ ਨੌ ਦਸ ਦਿਨ ਤਾਂ ਆਰਾਮ ਨਾਲ ਕੱਢੋ, ਹੁਣ ਹੀ ਲਾਉਣ ਲੱਗੀ ਹੈ ਜੀ।
ਠੀਕ ਆ ਵੀਰੇ, ਇਹ ਦੁੱਧ ਕਿੰਨਾ ਕੁ ਦੇ ਦਿੰਦੀ ਆ ਬਾਈ?
ਇਹ ਚੌਦਾਂ ਪੰਦਰਾਂ ਕਿਲੋ ਤੋਂ ਰਹਿੰਦੀ ਹੈ ਜੀ।
ਠੀਕ ਆ ਵੀਰੇ, ਇਹਦੇ ਦਿਨ ਹਜੇ ਦਸ ਲੈ ਜੂਗੀ ਕਿ ਵੱਧ?
ਇਹ ਆਰਾਮ ਨਾਲ ਖੁੱਲੇ ਹਜੇ ਹੁਣ ਹੀ ਲਾਉਣ ਲੱਗੀ ਹੈ ਜੀ।
ਠੀਕ, ਥੱਲੋਂ ਚੰਗੀ ਬਣਦੀ ਹੋਣੀ ਹੈ ਹਨਾ ਬਾਈ?
ਹਾਂ, ਇਹ ਪਰਲੀ ਗਾਂ ਨੂੰ ਜ਼ਿਆਦਾ ਬਣਦੀ ਹੈ।
ਠੀਕ ਆ ਵੀਰੇ, ਠੀਕ ਆ ਬਾਈ। ਇਹਦਾ ਫਿਰ ਰੇਟ ਬਾਈ?
ਇਹਦਾ ਸੱਠ ਹਜ਼ਾਰ ਜੀ।
ਦੇਣੀ ਕਿੰਨੇ ਦੀ ਜਸ ਤੈਨੂੰ?
ਇੱਕੋ ਪਚਵੰਜਾ ਹਜ਼ਾਰ ਦੀ ਜੀ।
ਹੈ ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਰੁਪਈਆ ਲੈਣੀ ਹੈ।
ਪਚਵੰਜਾ ਹਜ਼ਾਰ ਦੀ। ਨਹੀਂ, ਪਚਵੰਜਾ ਜੀ।
ਹੋ ਸਕਦਾ ਮੈਂ ਹੀ ਲੈ ਲਵਾਂ ਤੇਰੇ ਤੋਂ, ਮੇਰਾ ਤਾਂ ਕਰ ਦੇਗਾ ਮਨ ਤਾਂ ਜੇ ਮੈਂ ਲੈਣਾ ਹੈ।
ਤੁਹਾਡਾ ਮਾਨ ਤਾਨ ਕਰ ਦਾਂਗੇ ਪਚਵੰਜਾ ਵਿੱਚ। ਪੂਰਾ ਜੀ, ਪੂਰਾ ਪੂਰਾ।
ਠੀਕ ਆ ਬਾਈ, ਓਕੇ। ਤੇ ਮਿੱਤਰੋ ਵਹਿੜ ਬੜੀ ਟਿਕਾਣੇ ਦੀ ਆ ਬਾਈ, ਹੋਰ ਗੱਲਾਂ ਦੀਆਂ ਗੱਲਾਂ ਵੀਰੇ ਗੱਲ ਹਨਾ। ਤੇ ਇਹ ਤਿੰਨ ਜਾਨਵਰ ਸੀ ਵੀਰੇ, ਤੋਰ ਦਈਏ ਮਾੜਾ ਜਿਹਾ ਵੀਰੇ ਇਹਨੂੰ ਵੀ, ਖੋਲ ਦੇ ਮਾੜਾ ਜਿਹਾ।
ਤੋਰ ਦਿੰਦੇ।
ਵੇਖੋ ਮਿੱਤਰੋ, ਨਹੀਂ ਠੀਕ ਆ ਬਾਈ। ਇਹ ਮੂੰਹ ਮਾ ਬੜਾ ਸੋਹਣਾ ਇਹਦਾ ਹਨਾ। ਚੱਲ ਚੱਲ ਪੁੱਤ, ਇੰਨੀ ਕਾਹਲੀ ਨਾ ਪੈ, ਬਾ ਬੰਨ ਦੇ ਵੀਰੇ, ਕੋਈ ਗੱਲ ਨਹੀਂ। ਹਾਂ ਠੀਕ ਆ ਬਾਈ, ਓਕੇ। ਵੀਰਾਂ ਦਾ ਤੋਕੜਾ ਗੱਬਣਾ ਲੈ ਕੇ ਮਿਹਨਤ ਕਰਦਾ ਬਾਈ। ਇੱਕ ਚੀਜ਼ ਸਿੱਖਣ ਨੂੰ ਮਿਲੀ ਆ ਭਰਾ ਦੇ ਕੋਲੋਂ, ਜਿਹੜੀਆਂ ਬਾਈ ਨੇ ਤੋਕੜਾ ਕੱਪੜਾ ਗਾਈਆਂ ਲਈਆਂ, ਗਾਈਆਂ ਦੀ ਕਲੈਕਸ਼ਨ ਕੀਤੀ ਆ ਨਾ, ਉਹ ਟੌਪ ਦੀ ਕੀਤੀ ਆ। ਇੱਕ ਹੈ ਵੱਡੇ ਵੀਰੇ, ਤੂੰ ਫਿਰ ਮੰਨ ਲਾ ਦੁੱਧੋਂ ਹੱਟੀਆਂ ਵੀ ਲੈ ਲੈਣਾ,
ਨਹੀਂ, ਤੋਕੜ ਦੁੱਧ ਦਿੰਦੇ ਹੀ ਲੈਨੇ ਜੀ।
ਦੁੱਧ ਦਿੰਦੀ ਵੀ ਥਣ ਥੁਣ ਪਾਸ ਕਰਕੇ ਹਨਾ, ਤੇ ਚੈੱਕ ਪਾਸ ਕਰਾ ਕੇ ਲੈਂਦੇ ਹੋ।
ਹਾਂ ਹਾਂ ਹਾਂ, ਚੈੱਕ ਪਾਸ।
ਠੀਕ ਆ ਬਾਈ, ਧੰਨਵਾਦ ਤੁਹਾਡਾ। ਅੱਛਾ ਵੀਰੇ, ਕਿਵੇਂ ਰਹਿੰਦਾ ਸਿਸਟਮ, ਬਣ ਜਾਂਦੇ ਦੋ ਰੁਪਈਏ ਵਧੀਆ ਸਹੀ ਇਮਾਨਦਾਰੀ ਹੈ?
ਹਾਂ, ਵਧੀਆ ਹੀ ਬਣਦੇ ਜੀ, ਬਣ ਜਾਂਦੇ ਜੀ।
ਠੀਕ ਹੈ, ਚਲੋ ਸ਼ੁਕਰ। ਅੱਛਾ ਨੰਬਰ ਵੀਰੇ ਆਪਣਾ
ਨੰਬਰ ਬਾਹਠ ਅੱਠ ਅਠਤਾਲੀ ਅੱਸੀ ਛੇ ਅੱਸੀ ਜੀ।
ਇੱਕ ਵਾਰੀ ਹੋਰ ਬੋਲ ਦਈਏ ਵੀਰੇ।
ਬਾਹਠ ਅੱਠ ਸੌ ਅਠਤਾਲੀ ਅੱਸੀ ਛੇ ਅੱਸੀ।
ਠੀਕ ਹੈ ਵੀਰੇ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਰਾਬਤਾ ਕਾਇਮ। ਮਿੱਤਰੋ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ। ਪਿੰਡ ਹੈਗਾ ਜਲਾਲੇਆਣਾ ਤੇ ਜ਼ਿਲ੍ਹਾ ਹੈਗਾ ਫਰੀਦਕੋਟ, ਨੇੜੇ ਹੈਗਾ ਸ਼ਹਿਰ ਕੋਟਕਪੂਰਾ। ਬਾਈ ਦਾ ਘਰ ਬਾਹਰ ਖੇਤਾਂ 'ਚ ਆ ਗਿਆ ਹਨਾ ਬਾਈ, ਫਿਰ ਨਹੀਂ ਤੇ ਰਹਿ ਗਏ।
ਨਹੀਂ, ਫਿਰਨੀ ਤੇ ਰਹਿ ਗਈ।
ਠੀਕ ਆ ਬਾਈ, ਗੱਲਬਾਤ ਲਈ ਨੰਬਰ ਸਕਰੀਨ ਤੇ ਆ।